ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ, ਕੈਨੇਡਾ ਪੀਆਰ, ਤੇ ਕੁੜੀ ਦੀ ਉਮਰ ਹੈਗੀ ਆ ਪੱਚੀ ਸਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੁੰਡਾ ਚਾਹੇ ਜੱਟਾਂ ਦਾ ਹੋਵੇ, ਘੱਟੋ ਘੱਟ ਪੰਜ ਛੇ ਕਿੱਲੇ ਪੈਲੀ ਹੋਵੇ ਮੁੰਡੇ ਕੋਲੇ, ਕੈਨੇਡਾ ਦੀ ਪੀਆਰ ਹੈ ਜੀ। ਕੋਈ ਮੰਗ ਡਿਮਾਂਡ ਨਹੀਂ ਹੈਗੀ, ਵਿਆਹ ਉਹਨਾਂ ਨੇ ਪੱਕਾ ਕਰਨਾ ਤੇ ਮੁੰਡਾ ਜੱਟਾਂ ਦਾ ਹੋਵੇ। ਜੇ ਇਹਨਾਂ ਦੀ ਕਾਸਟ ਦਾ ਹੀ ਹੈਗਾ, ਯਾਨੀ ਕਿ ਮਜ਼੍ਹਬੀ ਸਿੰਘਾਂ ਦਾ ਹੀ ਹੈਗਾ, ਵਧੀਆ ਘਰੋਂ, ਉਹ ਵੀ ਚੱਲ ਜੂਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਇਸ
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਲੁਧਿਆਣੇ ਏਰੀਏ ਦੇ ਵਿੱਚੋਂ ਕੈਨੇਡਾ ਪੀਆਰ ਆਈ ਆ ਆਪਣੇ ਕੋਲੇ ਕੁੜੀ, ਪਚਾਨਵੇਂ ਦਾ ਬਰਥ ਹੈ, ਤਰਾਨਵੇਂ, ਚੁਰਾਨਵੇਂ, ਇਕਾਨਵੇਂ, ਇਦੂੰ ਜ਼ਿਆਦੇ ਮੁੰਡਾ ਨਾ ਹੋਵੇ, ਤੀਹ ਬੱਤੀ ਸਾਲ ਦਾ ਮੁੰਡਾ ਚਾਹੀਦਾ ਆਪਾਂ ਨੂੰ। ਕੁੜੀ ਥੋੜੀ ਜਿਹੀ ਹੈਲਦੀ ਹੈ ਜੀ, ਕੈਨੇਡਾ ਪੀਆਰ ਹੈ, ਅੱਠ ਸੱਤ ਕਿੱਲਿਆਂ ਦੇ ਵਿੱਚ ਕਰ ਦੇਣਗੇ ਤੇ ਮੁੰਡੇ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ, ਘੱਟੋ ਘੱਟ ਬੀਟੈਕ ਹੋਵੇ, ਐਮਟੈਕ ਹੋਵੇ ਜਾਂ ਮਾਸਟਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਪੰਡਤਾਂ ਦੀ ਕੁੜੀ ਜੀ। ਪੰਡਤਾਂ ਦੀ ਕੁੜੀ ਹੈ ਤੇ ਉਹਨਾਂ ਨੂੰ ਚਾਹੀਦਾ ਮੁੰਡਾ ਕੈਨੇਡਾ ਪੀਆਰ ਤੇ ਕੁੜੀ ਉਧਰ ਵਰਕ ਪਰਮਿਟ ਤੇ ਹੈ। ਮਤਲਬ ਉਹ ਕਹਿੰਦੇ ਵੀ ਕੋਈ ਵੀ ਕਾਸਟ ਦਾ ਮੁੰਡਾ ਹੋਵੇ ਤੇ ਭੈਣ ਦੀ ਉਮਰ ਹੈਗੀ ਹੈ ਉਨੱਤੀ ਸਾਲ। ਕਿਸੇ ਵੀ ਕਾਸਟ ਦਾ ਮੁੰਡਾ ਮੇਰੇ ਨਾਲ ਸੰਪਰਕ ਕਰੋ ਜੀ, ਰਿਸ਼ਤਾ ਕਰ ਦੇਣਗੇ ਉਹ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਮੁੰਡਾ ਕੈਨੇਡਾ ਦਾ ਪੀਆਰ ਚਾਹੀਦਾ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ, ਵੀਹ ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਪਰਿਵਾਰ ਦੀ ਲੜਕੀ ਹੈ ਜੀ। ਦੋ ਢਾਈ ਕਿੱਲਿਆਂ ਦੇ ਵਿੱਚ ਜੇ ਕੋਈ ਜੱਟਾਂ ਦਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਦੀ ਇਹੀ ਡਿਮਾਂਡ ਹੈ ਵੀ ਭੈਣ ਨੇ ਜੱਟਾਂ ਦੇ ਮੁੰਡੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਉਮਰ ਜ਼ਿਆਦਾ ਨਾ ਹੋਵੇ, ਚੌਵੀ ਪੱਚੀ ਸਾਲ ਤੱਕ ਮੁੰਡਾ ਚੱਲ ਜੂਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਅੰਮ੍ਰਿਤਧਾਰੀ ਕੁੜੀ ਆਈ ਹੈ ਜੀ ਡਿਵੋਰਸੀ, ਤੇ ਲੜਕੀ ਵਾਲਿਆਂ ਦੀ ਡਿਮਾਂਡ ਹੈ ਜੀ ਪੈਂਤੀ ਲੱਖ ਰੁਪਏ ਦੀ। ਅੰਮ੍ਰਿਤਧਾਰੀ ਮੁੰਡਾ ਚਾਹੀਦਾ ਆਪਾਂ ਨੂੰ, ਚਾਹੇ ਪੈਲੀ ਦੋ ਕਿੱਲੇ ਹੀ ਹੋਵੇ, ਪਰ ਪੈਂਤੀ ਲੱਖ ਰੁਪਏ ਦੀ ਡਿਮਾਂਡ ਹੈ ਭੈਣ ਹੋਰਾਂ ਦੀ। ਆਪਾਂ ਡਾਟਾ ਤੁਹਾਨੂੰ ਇੱਥੇ ਪਾ ਦਿੰਨੇ ਆ, ਜੇ ਕਿਸੇ ਮੇਰੇ ਵੀਰ ਦਾ ਵਿਚਾਰ ਬਣਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ, ਉਨੱਤੀ ਕੁ ਸਾਲ ਉਮਰ ਹੈ ਤੇ ਭੈਣ ਨੂੰ ਮੁੰਡਾ ਚਾਹੀਦਾ ਜੀ, ਐਮ ਟੈਕ ਹੋਵੇ, ਬੀ ਟੈਕ ਹੋਵੇ, ਇੱਧਰਲਾ ਹੀ ਚਾਹੀਦਾ ਜੀ। ਭੈਣ ਨੂੰ ਪੰਦਰਾਂ ਕਿੱਲੇ ਪੈਲੀ ਆਉਂਦੀ ਹੈ ਤੇ ਉਹਨਾਂ ਨੇ ਘਰ ਜਮਾਈ ਰੱਖਣਾ। ਮੁੰਡੇ ਕੋਲੇ ਦਸ ਕਿੱਲੇ ਹੋਣ, ਪੜ੍ਹਾਈ ਵਧੀਆ ਕਰੀ ਹੋਵੇ, ਬੀ ਟੈਕ, ਐਮ ਟੈਕ। ਧਿਆਨ ਨਾਲ ਸੁਣ ਲਓ, ਦਸ ਕਿੱਲਿਆਂ 'ਚ ਵੀ ਚੱਲ ਜੂ, ਅੱਠ 'ਚ ਵੀ ਚੱਲ ਜੂ, ਪਰ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ। ਭੈਣ ਨੂੰ ਪੰਦਰਾਂ ਕਿੱਲੇ ਆਉਂਦੇ ਨੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਮਰੇਲਕੋਟਲੇ ਏਰੀਏ ਦੇ ਵਿੱਚ ਕੈਨੇਡਾ ਦੀ ਪੀਆਰ ਕੁੜੀ, ਅੱਠ ਦਸ ਕਿੱਲਿਆਂ 'ਚ ਚਾਹੀਦਾ ਮੁੰਡਾ। ਭੈਣ ਦੇ ਥੋੜਾ ਜਿਹਾ ਅੱਖ 'ਚ ਫਰਕ ਹੈ, ਜ਼ਿਆਦਾ ਨਹੀਂ ਹੈਗਾ, ਥੋੜਾ ਜਿਹਾ। ਭੈਣ ਉਧਰ ਡਾਕਟਰ ਹੈ ਤੇ ਵਧੀਆ ਮਤਲਬ ਭੈਣ ਦੀ ਸੈਲਰੀ ਹੈ ਉਧਰ, ਤੇ ਅੱਠ ਦਸ ਕਿੱਲਿਆਂ ਦੇ ਵਿੱਚ ਹੀ ਮੁੰਡਾ ਚਾਹੀਦਾ। ਏਰੀਆ ਹੈਗਾ ਭੈਣ ਦਾ ਮਰੇਲਕੋਟਲਾ ਤੇ ਆਪਾਂ ਨੂੰ ਨੇੜੇ ਤੇੜੇ ਹੀ, ਜ਼ਿਆਦਾ ਦੂਰ ਨਹੀਂ ਜਾਣਗੇ ਜੀ, ਨੇੜੇ ਤੇੜੇ ਹੀ ਮੁੰਡਾ ਚਾਹੀਦਾ ਅੱਠਾਂ ਦਸਾਂ ਕਿੱਲਿਆਂ 'ਚ।